ਲਓ ਜੀ, ਟਰਾਲਾ ਖਾਲੀ ਕਰਤਾ ਤਾਂ ਫਿਰ ਆਪਣਾ ਸਵੇਰੋਂ ਗੰਨਾ ਤਾਰ ਕੇ ਬਲਵੀਰ ਨਾਲ ਦੇ ਖੇਤ 'ਚ ਤਾਰਿਆ ਹੁੰਦਾ ਤਾਂ। ਮੈਂ ਲਓ ਜੀ ਇਹਦੇ ਜੈਲੇ ਨੂੰ, ਜੈਲੇ ਨੇ ਜਾਣਾ ਉਹ ਰੇਤਾ ਲੈਣਾ।
ਸਤਿ ਸ਼੍ਰੀ ਅਕਾਲ ਜੀ।
ਜੈਲੇ ਵਾਲਾ ਟਰਾਲਾ ਇੱਟਾਂ ਦਾ ਭਰਿਆ ਖੜਾ ਏ, ਉਹਦੇ ਕਰਕੇ ਆ ਪਿਛਲੀਆਂ ਡਾਲੇ ਵਾਲੀਆਂ ਘੋੜੀਆਂ ਜਿਹੀਆਂ ਖੋਲ੍ਹਣੀਆਂ ਪੈਣੀਆਂ। ਇਹ ਸਮਾਨ ਜਿਹਾ ਖੋਲ੍ਹ ਕੇ ਫਿਰ ਤਾਂ ਹੀ ਡਾਲਾ ਬੰਦ ਹੋਣਾ ਏ। ਜਿੱਦਾਂ ਲੈ ਜਾਂਦੀ ਅਸੀਂ ਤਾਂ ਖੋਲ੍ਹੀਆਂ ਨਹੀਂ ਹੈਗੀਆਂ। ਐਂ ਵੀ ਹੁਣ ਫਿਰ ਡਾਲਾ ਲਾ ਕੇ ਰੇਤਾ ਆਉਣਾ ਏ। ਇਹਨੂੰ ਸੰਗਲ ਵੀ ਨਹੀਂ ਹੈਗੇ, ਉਦੋਂ ਐਨਰਜੀ ਫਸਾਉਣੇ ਪੈਣੇ ਉਰੇ
ਸੰਗਲ ਖੋਲ ਤੇ
ਸੰਗਲ। ਹਾਂ, ਉਹ ਹਲੇ ਫਿਰ ਖੜਕੀ ਜਾਇਆ ਕਰਦੇ ਤੇ ਜਦ ਗੰਨੇ ਗੰਨੇ ਨੂੰ।
ਚਾਰ ਪਾ ਦੂੰਗੇ ਕੋਈ।
ਹਾਂ, ਕੋਈ ਐਨਰਜੀ ਫਸਾ ਲੂੰ, ਫਸਾ ਲਵੇ।
ਹਾਂ,
ਹੂੰ ਲਓ ਜੀ, ਲਓ ਕਿੱਟ ਉਧਰ ਲੱਗੇ ਵੇ ਲਾਉਣ ਅੰਦਰ ਹੁਣ ਟੀਨਾ ਥੱਲੇ ਵੀ। ਬਾਕੀ ਦੇਖਦੇ ਹਾਂ, ਜੈਲਾ ਕਹਿੰਦਾ ਸਾਰੇ ਮੈਂ ਲਵਾ ਦੇਣੀ। ਚਲੋ ਸਾਰੇ 'ਚ ਲੱਗ ਕੇ ਉਹ ਗੇਟ ਤੱਕ ਫਾਇਦਾ ਵੀ ਹੈ। ਫਿਰ ਐਵੇਂ ਜਿਵੇਂ ਆ ਕੋਈ ਵੀ ਚੀਜ਼ ਖੜਾਉਣੀ ਹੈ, ਸੁਥਰਾ ਹੋ ਜਾਊਗਾ। ਇਹ ਜਗ੍ਹਾ ਬਹੁਤ ਖੁੱਲ੍ਹ ਜਾਣੀ ਜੇ ਲੋਕਟ ਸਾਰੇ ਮੈਂ ਲੱਗ ਗਈ।
ਨਹੀਂ ਨਹੀਂ, ਖੁੱਲ ਜਾਣੀ ਪੂਰੀ।
ਹਾਂ,
ਹਾਂ,
ਇਹ ਹੁਣ ਤਾਂ ਜੱਸੇ ਆਪਾਂ ਦੇਖਦੇ ਉੱਥੇ ਪੱਟ ਕੇ ਕਿਆਰੀ ਬਣਾ ਲੈਂਦੇ, ਕੁਛ ਬਣਾ ਲੈਂਦੇ, ਫਿਰ ਕੁਛ ਪੱਟ ਨਹੀਂ ਹੋਣਾ, ਫਿਰ ਜਗ੍ਹਾ ਵਿਹਲੀ ਓ ਰਹਿਣੀ ਆ ਉਹ।
ਫੇਰ ਨਹੀਂ ਬਣ। ਹਾਂ।
ਲਓ ਜੀ, ਜੈਲਾ ਭਰ ਲਿਆ ਯਾਰ ਰੇਤਾ ਇਹਦੇ ਪਰ, ਕਰੈਸ਼ਰ ਦਾ ਰੇਤਾ ਲਿਆਂਦਾ ਭਰ ਕੇ। ਡਾਲਾ ਫਿਰ ਬੰਦ ਕਰ ਲਿਆ ਤਾਂ। ਲਓ ਜੀ, ਕਸਤੇ ਤੇ ਆਪਾਂ ਜਿਹੜੇ ਵੀਲ ਕੱਪ ਵੀ ਉਹ ਅੰਦਰ ਪੱਤੀ ਪਾਤੀ, ਐਨ ਪੱਕਾ ਕੰਮ ਹੋ ਗਿਆ ਇਹਦਾ। ਅੰਦਰ ਅੰਦਰ ਇੱਟਾਂ ਲੱਗ ਰਹੀਆਂ, ਐਂ ਪੱਤੀ ਪਾਤੀ ਆਪਾਂ ਨੇ ਅੰਦਰ ਕਲੰਪ ਬਣਾ ਕੇ।
ਲਓ ਜੀ, ਅੱਜ ਹਵਾ ਨੇ ਬੱਸ ਕਰਾਈ ਪਈ ਹੈ। ਸਵੇਰ ਦੀ ਬਹੁਤ ਹਵਾ ਚੱਲਦੀ ਅੱਜ, ਹਵਾ ਨੇ ਤੰਗ ਕਰੇ ਪਏ ਅੱਜ। ਦੱਖਣ ਚੱਲਦਾ ਬਹੁਤ ਤੇਜ਼ ਹੈ। ਸਵੇਰੇ ਥੋੜ੍ਹਾ ਮੀਂਹ ਵੀ ਪਿਆ ਤਾ, ਉਹਦੇ ਬਾਅਦ ਫਿਰ ਜਦੀ ਉਹ ਹਵਾ ਚੱਲਦੀ ਹੈ। ਰੁਪਈਏ ਲੱਗੇ ਵੇ ਗੰਨਾ ਲੋਡ ਕਰਨ ਤਾਂ। ਇੱਧਰ ਇੱਕ ਆਹ ਮੁੰਡੇ ਨੇ ਮੈਨੂੰ ਬਹੁਤ ਤੰਗ ਕਰਿਆ ਬਾਈ। ਇਹਨੂੰ ਹੋਰ ਕੰਮ ਹੀ ਨਹੀਂ ਕੋਈ, ਜਦੇ ਫੋਨ ਕਰ ਲੂਗਾ, ਆਈਂ ਚਕਾਈ ਪੰਡ ਬਸ।
ਆਹੀ ਫਾਇਦਾ ਹੁੰਦਾ ਗੁਆਂਢੀ ਦਾ।
ਲੈ,
ਕਿਆ ਕਹਿੰਦਾ?
ਇੰਨਾ ਤੰਗ ਨਹੀਂ ਕਰੀਦਾ ਹੁੰਦਾ ਗੁਆਂਢੀ ਨੂੰ।
ਚੱਲ ਕੋਈ।
ਹਾਂ, ਇਹ ਭਾਈ ਹੁਣ ਹੋ ਗਏ ਡਿਊਟੀ ਵਾਲੇ ਬੰਦੇ, ਡਿਊਟੀ ਦੇ ਫਿਰ ਇਹ ਟਾਈਮ ਇਹ ਵਿਹਲੇ ਹੁੰਦੇ ਐ।
ਹਾਂ ਐਵਿੰਦਰ ਆ ਕੇ ਲਈ ਜਾਂਦੇ ਇਹ ਪੱਤੀ
ਹਾਂਜੀ, ਆਗ ਹੋਣੇ ਆ।
ਆ ਗਏ ਤੇ ਚਾਰ ਇਕੱਠੇ ਕਰੇ ਵੇ, ਚਾਰ ਪੰਜ ਜਣੇ
ਹਾਂ, ਸਾਹਿਬਜੋਤ ਵਾਲਾ, ਸਾਹਿਬਜੋਤ ਵਾਲਾ ਏ।
ਆ ਕੇ ਸਿੱਪ ਦੇ ਬਰਾਬਰ ਆ। ਲੈ ਵੀ ਅੱਜ ਰਾਤ ਨੂੰ ਬਿੰਦਰ ਨਹੀਂ ਆਊਗਾ
ਹਾਂਜੀ, ਅੱਛਾ ਜੀ, ਚਾਹੀਦਾ ਨਾ, ਚਾਹੀਦਾ ਏ।
ਹੈ।
ਹੁਣ ਦੋ ਤਿੰਨ ਦਿਨ ਦੇ ਇਕੱਠੇ ਵੱਢ ਲੈ।
ਜਿਹੜੇ ਮੈਂ ਵੜਦੇ ਦੋ ਦਿੰਦੇ ਆ, ਜਿਹੜੇ ਹਿਸਾਬ ਨਾਲ ਹਵਾ ਚੱਲਦੀ ਆ ਦੱਖਣ ਇਹ ਆ ਬਸ ਫਿਰ
ਅੱਛਾ, ਹਾਂ, ਦੱਖਣ ਦੱਖਣ। ਹੂੰ,
ਆਪਣਾ ਭਾਈ ਧਿਆਨ ਰੱਖ ਕੇ ਸੋਇਓ, ਤੁਸੀਂ ਟੋਬੇ ਦੇ ਕੋਲ ਰਹਿੰਦੇ ਆ।
ਜਦ ਪੰਡ ਪੰਡ ਚੁਕਾਉਣੇ ਵਾਲੇ ਬੰਦੇ ਨੂੰ ਬੁਲਾਈਦਾ ਹੁੰਦਾ ਹੈ ਨਾ, ਪਹਿਲਾਂ ਪੰਡ ਪਾ ਕੇ ਤਿਆਰੀ ਕਰਕੇ ਫਿਰ ਬੁਲਾਈਦਾ ਹੁੰਦਾ,
ਯਾਰ ਪੰਡ ਪਾਉਣੇ ਨੂੰ ਕਿੰਨਾ ਕੁ ਟਾਈਮ ਲੱਗਣਾ?
ਪਿਆ ਨਾ ਲੱਗੇ।
ਲੈ ਲੱਗ ਪਾਈ ਦੀ ਬਸ ਪੰਡ।
ਹਾਂ, ਉਹਦਾ ਮੈਂ ਤੇਰੇ ਕਰਕੇ ਖੜ ਗਿਆ, ਨਹੀਂ ਹੋਰ ਬੰਦਾ ਉੱਪਰਾ ਬੰਦਾ ਜਦ ਅਗਲਾ ਕਹਿੰਦਾ ਯਾਰ ਬਾਈ ਲਵਾਈ ਮਾੜਾ ਜਿਹਾ ਹੱਥ, ਦੋ ਸਕਿੰਟ ਹੱਥ ਲਵਾਈ ਯਾਰ, ਅਗਲਾ ਦੋ ਸਕਿੰਟ ਹੱਥ ਲਾ ਕੇ ਪਾਸੇ ਹੋ ਜਾਂਦਾ ਏ।
ਹਾਂ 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 ਇਹ ਤਾਂ ਇਹ ਤਾਂ ਬਾਤ ਹੈ।
ਹਾਂ, ਇੱਕ ਵਾਰ ਉਹ ਸਕਿੱਟ ਜਿਹਾ ਆਇਆ ਤਾਂ ਕਹਿੰਦਾ ਬਾਈ ਫੜੀਆਂ ਪਲੇਟ, ਕਹਿੰਦੇ ਦੋ ਮਿੰਟ, ਦੋ ਸਕਿੰਟ, ਉਹਨੇ ਦੋ ਸਕਿੰਟ ਫੜੀ, ਦੋ ਸਕਿੰਟ ਹੋ ਗਏ ਛੱਡਤੀ।
ਹਾਂ ਇਹ ਛੱਡਤੀ ਨਾ, ਸਹੀ ਗੱਲ ਆ। ਹੋਰ ਫਿਰ
ਵਧੀਆ ਜੀ, ਇਹ ਮੁੰਡਾ ਬਹੁਤ ਤੰਗ ਕਰਦਾ ਜੀ ਸਾਨੂੰ।
ਲੈ ਮੈਂ ਕਿੱਥਾਂ ਕਰਦਾ ਯਾਰ। ਇੱਧਰ ਕਣਕ ਫੇਰ ਪੀਲੀ ਪਈ ਆ ਉਹ ਰੇਤੇ ਵਾਲੀ, ਐ ਸਪਰੇਅ ਵੀ ਕਰਾ ਦੀ ਉਹ
ਹੂੰ, ਕਿਹਦੇ? ਚਲ ਕੋਈ ਨਹੀਂ, ਕੋਈ ਨਹੀਂ ਲੋਟ
ਸਪਰੇਅ ਵੀ ਪੈ ਜਾਵੇ ਨਾ ਉਹਦੀ ਪੱਕਾ ਯਾਰ।
ਕਰਦੇ ਨੇ ਮੀਂਹ ਨੇ ਲੋਟ।
ਉਹਦੇ ਜਿਹੜਾ ਤੱਗੀਆਂ ਜਿਹੀਆਂ ਪਈਆਂ ਹੋਈਆਂ, ਕਿਤੇ ਕਿਤੇ ਤਾਂ ਹਰੀ ਆ ਵਧੀਆ, ਕਿਤੇ ਕਿਤੇ ਜਮਾਂ ਹੀ ਪੀਲੀ ਆ।
ਹੂੰ, ਅੱਛਾ,
ਪਤਾ ਨਹੀਂ ਕਿ ਰੇਹ ਦਾ ਚੱਕਰ ਪਿਆ ਵਾ ਵੀ ਰੇਹ ਘੱਟ ਵੱਧ ਪਿਆ ਛਿੱਟਾ,
ਹੋ ਸਕਦਾ।
ਪਤਾ ਨਹੀਂ ਚੱਕਰ ਆ। ਇਹ ਲੋਟ ਨੂੰ ਜਿਹੜੀਆਂ ਫੰਟ ਲੱਗੀਆਂ ਨੇ ਰੇਹ ਦੀਆਂ ਸਾਫ਼ ਦਿਖਦੀਆਂ।
ਹੂੰ, ਇੱਕ ਥੋੜ੍ਹਾ ਉਹਦੇ ਕਰਕੇ ਫਰਕ ਪੈ ਜਾਂਦਾ, ਟੋਇਆਂ ਜਿਹੇ ਕਰਕੇ ਵੀ।
ਹਾਂ ਉਹਦੇ ਕਰਕੇ
ਹਾਂ, ਬੂਟਿਆਂ ਵਾਲਾ ਖੇਤ ਹੈ ਨਾ, ਜਿੱਥੇ ਟੋਏ ਪੱਟ ਟੋਏ ਪੱਟੇ ਤੇ ਉੱਥੇ ਮਿੱਟੀ ਬਦਲ ਹੋ ਗਈ, ਇਹ ਫਰਕ ਪੈਂਦਾ।
ਉਹ ਵੀ ਹੋ ਸਕਦਾ। ਹਾਂ ਉਹ ਯਾਰ ਅਸਲ 'ਚ ਨਾ ਉੱਥੇ ਬਿੰਦਰ ਰੇਹ ਚਾਹੀਦਾ ਦੇਸੀ ਪਾਉਣਾ ਪਹਿਲਾਂ, ਇਹ ਮੰਨਦੇ ਕਿਸੇ ਦੀ ਹੈ ਨਹੀਂ।
ਹਾਂ,
ਪਹਿਲਾਂ ਕਾਹਲੀ ਕਰੀਏ, ਲੇਟ ਹੁੰਦੀ ਹੈ, ਲੇਟ ਹੁੰਦੀ ਹੈ ਕਣਕ, ਮੁੜ ਕੇ ਫਿਰ ਇੱਕ ਦਿਨ 'ਚ ਸੱਤ ਵੱਢ ਕੇ ਆਓ
ਇਹ ਤਾਂ ਹੈ। ਹੂੰ ਹੂੰ ਹੁਣ ਹਾਂ ਕੇ ਵਢਾਈ ਹੁੰਦੀ ਇਕੱਠੀ ਹੁੰਦੀ ਇਹ?
ਇਕੱਠਾ ਕਰ ਦੇ ਖਿੰਡਿਆ ਫਿਰ ਥੱਲੇ ਗਲਣਾ ਹੀ ਨੇ, ਮੂੰਹ 'ਚ ਪੈ ਜਾਊਗਾ।
ਅੱਛਾ, ਹਾਂ ਹਾਂ ਹਾਂ, ਇਹ ਤਾਂ ਹੈ ਜੀ।
ਹੁਣ ਦੋਏ ਪੰਡਾਂ ਵੱਢਣੀਆਂ ਬਸ।
ਅੱਗੇ ਤਿੰਨ ਜਾਂਦਾ, ਹੁਣ ਬਰਸੀਨ ਆਹੀ ਰਹਿ ਗਿਆ। ਆਹ ਤਾਂ ਹਲੇ ਉੱਠਿਆ ਵੀ ਨਹੀਂ ਹੈਗਾ। ਹੌਲੀ ਹੌਲੀ ਘਟਾਉਣਾ ਪੈਣਾ ਹੁਣ ਇਹਨੇ ਵੀ ਘਟੀ ਜਾਣਾ। ਦੂਈ ਤੀਹ ਵਾਰ ਹੈ ਜੀ ਆ।
ਹਾਂ।
ਚੱਲ ਆ ਫਿਰ ਤਰੀਕੇ ਦੋ ਦੋ
ਲਓ ਜੀ, ਚੱਕੋ ਜੀ।
ਆ ਜਾਓ ਜੀ।
ਰਸਤਾ ਬਣਾ ਲਓ ਮਾੜਾ ਜਿਹਾ, ਕਹੀ ਗੱਲ ਘੜ ਕੇ ਔਖੇ ਚੜ੍ਹਦੇ ਆ। ਲੈ ਜਿੱਧਰ ਮੂੰਹ ਪਰ ਗਿਰਨਾ ਹੈ ਨਾ।
ਆ ਕਿਹਦੇ ਆ?
ਸਾਹਿਬਜ਼ਾਦਾ
ਆਹਾ
ਕਿਆ ਫਾਲੇ ਇਹ ਜੱਗੇ ਇਹਨਾਂ ਦੇ ਵਾਲੇ ਐ। ਕੱਲ ਗੰਨਾ ਵੀ ਚਾਚਾ ਇਹਨਾਂ ਨੇ
ਕਿਹੜੇ ਕਿਹੜੇ
ਉਹ ਜੱਗੇ ਦੇ ਦੂਆ ਜੱਗਾ। ਹਾਂ ਲਓ ਜੀ, ਆਪਣਾ ਟਰਾਲਾ ਉਰੇ ਖੜਦਾ ਹੁੰਦਾ ਏ। ਜੈਲਾ ਲੈ ਗਿਆ ਅੱਜ, ਰੇਤਾ ਭਰ ਕੇ ਲਿਆਇਆ ਤਾ। ਮੀਂਹ ਪਿਆ ਤਾਂ ਥੋੜ੍ਹਾ ਜਿਹਾ ਸਵੇਰੋਂ, ਪਾਣੀ ਜਿਹਾ ਖੜਾ ਗਿਆ ਥੋੜ੍ਹਾ ਥੋੜ੍ਹਾ ਕਿਤੇ ਕਿਤੇ। ਬਾਕੀ ਰਾਤ ਨੂੰ ਦੇਖਦੇ ਹਾਂ, ਅੱਜ ਪੈ ਜਾਵੇ। ਜੇ ਪਊਗਾ ਤਾਂ ਭਰ ਕੇ ਪਊਗਾ ਇਹ ਨਾ, ਨਹੀਂ ਪੈਂਦਾ ਨਹੀਂ। ਲਓ ਜੀ, ਜੈਲੇ ਦੇ ਖਿੱਚ ਫੇਰ ਪਰਚੀ ਆ ਗਈ ਦੀ ਇਹਨੂੰ। ਉਦੋਂ ਇੱਥੇ ਤੇ ਘੜਿਆ ਤਾਂ ਪਰਲੇ ਖੇਤਾਂ ਤੇ, ਹੁਣ ਇੱਧਰ ਸਾਹਮਣੇ ਘੜੇ ਆ। ਸਵੇਰੋਂ ਆਏ ਤੇ ਘੜਨ, ਦੋ ਵੱਜ ਗਏ ਲੱਗੇ ਲੋਡ ਕਰਨ। ਇਹਦੇ ਬਾਅਦ ਹੁਣ ਅੱਜ ਇੰਦਰਜੀਤ ਦਾ ਜਾਣਾ ਘੜਨ, ਇੰਦਰਜੀਤ ਤੋਂ ਬਾਅਦ ਫੇਰ ਆਪਣੇ ਜਾਉਂਗੇ ਘੜਨ। ਦੋ ਬੰਦੇ ਫਿਰ ਉੱਧਰ ਵੱਢਣ ਚਲੀ ਗਏ, ਬਾਕੀ ਸੱਤ ਅੱਠ ਬੰਦੇ ਲੋਡ ਕਰਨ ਲੱਗੇ ਪਏ ਆ। ਅੱਧੇ ਘੰਟੇ ਦਾ ਕੰਮ ਹੋ ਰਿਹਾ ਲੋਡ ਕਰਨੇ ਦਾ। ਅੱਧੇ ਘੰਟੇ 'ਚ ਕਰਦੇ ਆ ਲੋਡ ਇਹਨਾਂ ਨੇ। ਗੰਨਾ ਬਹੁਤ ਵਧੀਆ ਨਾ, ਅਠਾਰਾਂ ਗੰਨਾ ਏ, ਪਚਾਸੀ ਵਰਗਾ ਮੋਟਾ ਹੈ ਨਾ। ਉਹਦੇ ਕਰਕੇ ਵੀ ਟਾਈਮ ਨਹੀਂ ਲੱਗਦਾ ਛਲਾਈ ਨੂੰ ਬਹੁਤਾ। ਊਂ ਗੰਨਾ ਬੈਡਾਂ ਵਾਲਾ ਇਹ ਦੇਖੋ, ਬੈਡਾਂ ਵਾਲਾ ਗੰਨਾ ਇਹ ਫੁੱਟਣ ਲੱਗ ਗਿਆ ਬਥੇਰਾ ਇਹ ਨਾ। ਚਲੋ ਪਹਿਲਾਂ ਵੱਢਿਆ ਪਤਾ ਬਹੁਤ ਵਧੀਆ ਫੁੱਟਿਆ ਉਹ। ਚਲੋ ਟਾਈਮ ਵੀ ਆ ਹੁਣ ਗੰਨੇ ਦਾ ਫੁੱਟਣੇ ਦਾ। ਲਓ ਜੀ, ਮੰਡ 'ਚ ਆ ਗਿਆ ਤਾਂ ਮੱਕੀ ਵਾਲੇ ਖੇਤ ਕਿੰਨੀ। ਮੱਕੀ ਆਪਣੀ ਬਹੁਤ ਕੰਮ ਦੀ ਜੰਮੀ ਹੈ ਜੀ।
ਹਾਲੇ ਡਲਿਆਂ ਕਰਕੇ ਥੋੜ੍ਹੀ ਜਿਹੀ ਉਹ ਘੱਟ ਦਿਖਦੀ ਹੈ। ਆਹ ਦੇਖੋ ਜੰਮੀ ਵੀ ਬਹੁਤ ਵਧੀਆ ਮੱਕੀ ਜੰਮੀ ਐ ਨਾ, ਐਨ ਸਿਆੜ ਦਿਖਦੇ ਐ। ਡਰਿਲ ਗੱਲ ਬੀਜੀ ਦੀ ਆਪਾਂ ਨੇ ਇਹ, ਉਹ ਵੀ ਸਿੱਧੀ ਐਨ ਸਿਆੜਾਂ ਵਿੱਚ ਹੈ। ਯਾਨੀ ਥੋੜ੍ਹੇ ਜਿਹੇ ਡਲੇ ਜਿਹੇ ਕਰਕੇ ਵਿੱਚ ਜਿੱਦਣ ਬੀਜੀ ਉਦੋਂ ਵੀਰ ਕਹਿੰਦੇ ਕੋਈ, ਉਦੋਂ ਕਹਿੰਦੇ ਵੀ ਬਈ ਸੁੱਕ ਜ਼ਿਆਦਾ ਥੋੜ੍ਹੀ ਜਿਹੀ ਵੀ ਕਰ ਦੌੜਦੀ ਹੈ, ਪਰ ਸੁੱਕ ਵੀ ਉੱਪਰ ਉੱਪਰ ਤੀ, ਥੱਲੇ ਬਹੁਤ ਵਧੀਆ ਗਿੱਲ ਤੀ। ਆ ਦੇਖੋ ਐਂ ਲੱਗੇ ਸਿਆੜ ਦੇਖਣਾ। ਪਹਿਲਾਂ ਮੈਨੂੰ ਵੀ ਮੈਦ ਨਹੀਂ ਦੀ ਹੈਗੀ ਇੱਕ ਵਾਰ, ਪਰ ਜਿੱਦਣ ਮੈਂ ਚਾਰ ਪੰਜ ਦਿਨ ਹੋ ਗਏ ਦੇਖ ਕੇ ਗਿਆ ਤਾਂ ਐਂ ਤੂਈ ਤੁਰੀ ਵੀ ਤੀ। ਲਓ ਜੀ ਹੁਣ ਲੱਗ ਗਈ ਐਨ ਬਾਹਰ ਦੇਖਣਾ। ਆ ਦੇਖੋ ਦੋ ਤਿੰਨ ਚਾਰ ਆ ਜੰਮੇ ਵੇ ਐ, ਦੋ ਆ ਜੰਮੇ ਆਏ, ਉਹ ਅੱਗੇ ਜੰਮੇ ਆਏ, ਇੱਧਰ ਆ ਪਿੱਛੇ ਵੀ ਜੰਮੇ ਆਏ। ਵਜੇ ਨਹੀਂ ਹੋਰ ਦੋ ਦਿਨ ਤੱਕ ਐਨ ਲੱਗ ਜੂਗੀ ਉੱਪਰ ਹੈ ਜੀ ਮਾਰਨ। ਜੇ ਖੇਤ ਥੋੜ੍ਹਾ ਜਿਹਾ ਦੂਏ ਤਰ੍ਹਾਂ ਆਲੂ ਆਲੂ ਹੁੰਦਾ ਫਿਰ ਸੁਥਰਾ ਹੋਣਾ ਤਾਂ ਐਨ ਚੰਗੀ ਤਰ੍ਹਾਂ, ਫਿਰ ਬਹੁਤ ਵਧੀਆ ਦਿਖਣੀ ਤੀ। ਆ ਥੋੜ੍ਹੇ ਝੁੰਡੇ ਜਿਹੇ ਕਰਕੇ ਯਾਰ ਉਹਦੇ ਕਰਕੇ ਥੋੜ੍ਹੀ ਘੱਟ ਜਿਹੇ ਮੂੰਹ ਲੱਗਦੀ ਹਾਲੇ, ਪਰ ਊਂ ਮਿਸ ਨਹੀਂ ਕਿਤੇ ਵੀ ਹੋਈ, ਹਰੇਕ ਜਗ੍ਹਾ ਹੀ ਦਾਣਾ ਜੰਮਿਆ ਆ। ਬਾਕੀ ਦੋ ਤਿੰਨ ਦਿਨ ਤੱਕ ਲੱਗ ਜਾਣਾ ਇਹ ਰੇਈ ਮਾਰਨ, ਫਿਰ ਦੇਖਾਂਗੇ। ਬਾਕੀ ਦੇਖੋ ਹਰੇਕ ਜਗ੍ਹਾ ਜੰਮਿਆ ਜੀ। ਬਾਕੀ ਕੱਲ੍ਹ ਬੱਦਲ ਦੀ ਬਹੁਤ ਚੜ੍ਹਾਈ ਤੀ, ਹਵਾ ਹਨੇਰੀ ਬਹੁਤ ਚੱਲੀ ਕੱਲ੍ਹ, ਹਵਾ ਬਹੁਤ ਚੱਲੀ ਦਿਨ 'ਚ ਵੀ ਦੇਖਣਾ, ਪਰ ਕਣਕਾਂ ਕੁਣਕਾਂ ਦਾ ਬਚਾਓ ਆ ਹਾਲੇ, ਟੇਢੇ ਟੁੱਡੇ ਨਹੀਂ ਹੋਈਆਂ ਹੈਗੀਆਂ। ਉਹ ਨਿਸਰੇ ਆਪਣੀ ਕਣਕ ਸਾਰੀ। ਉਹ ਇੱਥੇ ਆਪਾਂ ਜਿਹੜੀ ਸਪਰੇਅ ਪਹਿਲਾਂ ਹੀ ਕਰਤੀ ਜਿਹੜੀ ਸੁੱਕੇ 'ਚ ਕਰਦੇ ਆ ਅਪਕੀਰਾ, ਉਹਦੇ ਰਿਜ਼ਲਟ ਵੀ ਬਹੁਤ ਵਧੀਆ ਦਿੱਤਾ। ਗੁੱਲੀ ਡੰਡੇ ਦਾ ਗੁੱਲੀ ਡੰਡਾ ਨਹੀਂ ਆਪਣੀ ਜਮਾ ਹੀ ਜੰਮਿਆ। ਲਓ ਜੀ ਕਣਕ ਨਿਸ ਰਹੀ ਹੈ ਨਾ, ਵਿੱਚ ਨਿਸਰਦੀ ਵੀ ਹੈ, ਵਿੱਚ ਨਿਸਰ ਵੀ ਆਈ, ਇਹ ਠੀਕ ਖੜੀ ਜੀ ਕਣਕ ਹਾਲੇ ਹੈ ਨਾ।